ਹੋਣੇ ਹੋਰ ਕਿੰਨੇ ਕੁ ਹੋਣੇ ਭੈਣ ਚੋ ਪਿੰਡ ਦਾ ਇੰਨਾ ਭੈਣ ਚੋ, ਤੇਰੇ ਵਾਲਾ ਫੋਨ ਚੱਲਦਾ ਕਿਉਂ ਫੋਨ ਲਾ ਨਾ।
ਫੋਨ ਬਈ ਹੁਣ ਇੱਥੇ ਬੰਦ ਸੀ।
ਸ਼ੀਸ਼ਾ ਭੰਨਣਾ ਬਾਈ ਉਹ ਕਹਿੰਦਾ ਕਹਿੰਦਾ ਸ਼ੀਸ਼ਾ ਭੰਨ ਦੇ।
ਕੋਈ ਨਹੀਂ ਕੋਈ ਨਹੀਂ, ਭੰਦ ਭੰਦ। ਆ ਦੇ ਆ ਦੇ ਬੱਚੜੋ, ਉਹ ਬੱਚੜੋ, ਕੋਈ ਨਹੀਂ ਭੰਦ।
ਆ ਭੰਨਤਾ, ਆ ਭੰਨਤਾ।
ਆ ਦੇਖੋ ਬੱਚੜੋ, ਆ ਆ ਬੱਚੜ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।